ਹਾਂਜੀ ਸਰ, ਜੇ ਗੱਲ ਕਰੀਏ ਕਿ ਪਾਰਟੀ ਹਾਈ ਕਮਾਂਡ ਵੱਲੋਂ ਕਿ ਜਿਵੇਂ ਕਿ ਲੋਕ ਸਭਾ ਦੇ ਇਲੈਕਸ਼ਨ ਚੱਲ ਰਹੇ ਹੈ, ਤਾਂ ਤੁਹਾਨੂੰ ਡਿਊਟੀ ਵੀ ਲਗਾਈ ਗਈ ਹੈ ਪ੍ਰਚਾਰ ਕਰਨ 'ਤੇ, ਚਾਹੇ ਪਿੰਡਾਂ ਦਾ ਹੋਵੇ ਚਾਹੇ ਸ਼ਹਿਰ ਦਾ ਹੋਵੇ, ਕਿਸ ਤਰੀਕੇ ਨਾਲ ਲੋਕਾਂ ਦਾ ਰੁਝਾਨ ਤੁਸੀਂ ਦੇਖਦੇ ਹੋ?
ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ, ਚੈਨਲ ਦੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦਾ। ਰਹੀ ਗੱਲ ਜਿਹੜੀ ਤੁਸੀਂ ਪੁੱਛੀ ਹੈ ਕਿ ਲੋਕਾਂ ਦਾ ਕੀ ਰੁਝਾਨ ਆ, ਦੇਖੋ, ਜਦੋਂ ਦੇ ਮੋਦੀ ਸਾਹਿਬ ਆਏ ਨੇ ਦਸ ਸਾਲ ਪਹਿਲਾਂ ਦੇ, ਇਹਨਾਂ ਨੇ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਜਾਣੀ ਲੁੱਟਿਆ ਤੇ ਕੁੱਟਿਆ ਹੀ ਆ। ਆਪਣੇ ਜਿਹੜੇ ਇਹਨਾਂ ਦੇ ਆਪਣੇ ਹਿਤੈਸ਼ੀ ਨੇ, ਜਿਹੜੇ ਆਪਣੇ ਦੋਸਤ ਆ ਅਡਾਨੀ ਅੰਬਾਨੀ, ਉਹਨਾਂ ਦੇ ਘਰ ਭਰੇ ਨੇ। ਜਿਹੜੇ ਲੋਕ ਆ, ਆਮ ਪਬਲਿਕ ਆ, ਉਹਨਾਂ ਵਿਚਾਰਿਆਂ ਤੋਂ ਜੇ ਇੱਕ ਬੀਬੀਆਂ ਨੇ ਦੋ ਰੁਪਈਏ ਰੱਖੇ ਵੀ ਹੋਏ ਸੀ ਘਰੇ ਸਾਂਭ ਕੇ, ਕਿਤੇ ਐਮਰਜੈਂਸੀ ਕਿਤੇ ਕੰਮ ਆਉਣਗੇ, ਔਖੇ ਵੇਲੇ ਕੰਮ ਆਉਣਗੇ, ਉਹ ਵੀ ਨੋਟਬੰਦੀ ਕਰਕੇ ਕਢਾ ਲਏ। ਰੁਜ਼ਗਾਰ ਦੀ ਗੱਲ ਕਰੀਏ, ਉਹਦਾ ਵੀ ਬਹੁਤ ਬੁਰਾ ਹਾਲ ਆ। ਤਕਰੀਬਨ ਸੱਠ ਪਰਸੈਂਟ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਬੇਰੁਜ਼ਗਾਰ ਤੁਰੀ ਫਿਰਦੀ ਹੈ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਲੋਕ ਪੱਬਾਂ ਭਾਰ ਹੋਏ ਫਿਰਦੇ ਨੇ ਕਿ ਕਦੋਂ ਆ ਕਿ ਅਸੀਂ ਜਿਹੜੀ ਇੱਕ ਜਿਹੜੀ ਹੈਗੀ ਜੂਨ ਆਵੇ ਔਰ ਮੋਦੀ ਸਾਹਿਬ ਨੂੰ ਧੋਬੀ ਪਟਕਾ ਦਈਏ। ਇਸ ਕਰਕੇ ਸਾਨੂੰ ਆਪ ਪ੍ਰਚਾਰ ਕਰਨ ਦੀ ਬਹੁਤ ਘੱਟ ਲੋੜ ਪੈ ਰਹੀ ਹੈ। ਲੋਕ ਬਹੁਤ ਸੂਝਵਾਨ ਨੇ, ਸਮਝਦਾਰ ਨੇ, ਜਿਹੜੇ ਸਮਝਦੇ ਨੇ ਕਿ ਜਿਹੜੇ ਲੋਕ ਧਰਮ ਦੇ ਨਾਂ ਤੇ, ਜਿਹੜੇ ਜਾਤ ਪਾਤ ਦੇ ਨਾਂ ਤੇ ਵੰਡਣ ਦੀ ਗੱਲ ਕਰਦੇ ਆ, ਔਰ ਜਦੋਂ ਕੋਈ ਪੁੱਛਦੇ ਆ ਕਿ ਤੁਸੀਂ ਦਸਾਂ ਸਾਲਾਂ 'ਚ ਕੀਤਾ ਕੀ, ਉਹ ਪਿਛਲੀਆਂ ਸਰਕਾਰਾਂ ਦਾ, ਪਿਛਲੇ ਸੱਤਰ ਸਾਲਾਂ ਦਾ ਹਿਸਾਬ ਦੱਸਦੇ ਆ ਕਿ ਫਲਾਣਿਆਂ ਕੁਛ ਨਹੀਂ ਕੀਤਾ। ਜਦ ਕਿ ਜੇ ਖੁਦ ਦਸਾਂ ਸਾਲਾਂ 'ਚ ਕੁਛ ਕੀਤਾ ਹੁੰਦਾ ਤਾਂ ਉਹਨਾਂ ਦੀ ਇਹ ਦਸ਼ਾ ਨਾ ਹੁੰਦੀ। ਹਰ ਇੱਕ ਪਾਰਟੀ ਦੇ ਵਿੱਚ ਜਿਹੜਾ ਪੁਰਾਣੀਆਂ ਪਾਰਟੀ, ਰਵਾਇਤੀ ਪਾਰਟੀਆਂ ਦੇ ਵਿੱਚ ਜੋ ਕਰਪਟ ਲੋਕ ਆ, ਉਹਨਾਂ ਨੂੰ ਇਕੱਠੇ ਨਾ ਕਰਦੇ ਜੇ ਇਹਨਾਂ ਕੋਈ ਕੰਮ ਕੀਤਾ ਹੁੰਦਾ। ਲੋਕ ਖੁਦ, ਮੈਂ ਫਿਰ ਉਹ ਗੱਲ ਕਰ ਰਿਹਾ ਜਿਹੜੀ ਤੁਸੀਂ ਪੁੱਛੀ, ਲੋਕ ਖੁਦ ਪ੍ਰਚਾਰ ਕਰ ਰਹੇ ਨੇ ਕਿ ਐਤਕੀ ਤੇਰਾਂ ਜ਼ੀਰੋ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਨਾਅਰਾ ਦਿੱਤਾ ਕਿ ਐਤਕੀ ਤੇਰਾਂ ਭਗਵੰਤ ਮਾਨ ਜਿਹੜੇ ਸੰਸਦ ਵਿੱਚ ਭੇਜਣੇ, ਲੋਕੀ ਉਹਦੇ ਲਈ ਬਿਲਕੁਲ ਤਤਪਰ ਹੋਏ ਪਏ ਨੇ ਔਰ ਤੁਸੀਂ ਦੇਖਣਾ ਚਾਰ ਜੂਨ ਨੂੰ ਰਿਜ਼ਲਟ ਕੀ ਹੁੰਦਾ।
ਜਿਵੇਂ ਕਿ ਇਹ ਆਪਾਂ ਜੇ ਗੱਲ ਕਰੀਏ ਕਿ ਅਕਾਲੀ ਦਲ ਅਤੇ ਕਾਂਗਰਸ ਵੱਲੋਂ ਆਪਣਾ ਹਾਲੇ ਕੋਈ ਕੈਂਡੀਡੇਟ ਖਡੂਰ ਸਾਹਿਬ ਲਈ ਅਨਾਉਂਸ ਨਹੀਂ ਕੀਤਾ, ਤਾਂ ਕਿਤੇ ਨਾ ਕਿਤੇ ਕੰਪੀਟੀਸ਼ਨ ਦੇ ਵਿੱਚ ਵੀ, ਪ੍ਰਚਾਰ ਦੇ ਵਿੱਚ ਵੀ ਤਾਂ ਕਿਤੇ ਨਾ ਕਿਤੇ ਕੋਈ ਦੇਖਣ ਨੂੰ ਮਿਲਦਾ ਪਿਆ ਵਾ ਕੋਈ ਲੋਕਾਂ ਦੇ ਵਿੱਚ?
ਜੀ। ਦੇਖੋ, ਕਿਸੇ ਇੱਕ ਵਨ ਤਰਫਾ ਅਜੇ ਤੱਕ ਸਿੰਗਲ ਸਾਈਡ ਮੁਕਾਬਲਾ ਵਾ। ਰਹੀ ਗੱਲ ਕਾਂਗਰਸ ਔਰ ਅਕਾਲੀਆਂ ਦੀ, ਅਕਾਲੀ ਵਿਚਾਰਿਆਂ ਦਾ ਤਾਂ ਵਜੂਦ ਹੀ ਖਤਮ ਆ, ਤੇ ਜਿਹੜੀ ਕਾਂਗਰਸ ਦੀ ਗੱਲ ਆ, ਉਹ ਆਪਸੀ ਆਪਸ ਵਿੱਚ ਹੀ ਛਿੱਤਰੀ ਦਾਲ ਵੰਡਣ ਡਏ ਨੇ। ਅਜੇ ਡਿਸਾਈਡ ਨਹੀਂ ਕਰ ਰਹੇ ਕੌਣ ਕੀ ਆ। ਹਰ ਕੋਈ ਕੋਈ ਇੱਧਰ ਨੂੰ ਭੱਜਿਆ ਜਾਂਦਾ, ਕੋਈ ਉੱਧਰ ਨੂੰ ਭੱਜਿਆ ਜਾਂਦਾ, ਕੋਈ ਕਿਸੇ ਦੀ ਲੱਤਾਂ ਖਿੱਚਦਾ, ਕੋਈ ਕਿਸੇ ਦੀ ਲੱਤਾਂ ਖਿੱਚਦਾ। ਯਾਨੀ ਬਹੁਤ ਹੀ ਮਾੜੇ ਸਮੇਂ 'ਚੋਂ ਕਾਂਗਰਸ, ਪੰਜਾਬ ਦੀ ਕਾਂਗਰਸ ਖਾਸ ਕਰ ਗੁਜ਼ਰ ਰਹੀ ਹੈ।
ਔਰ ਉਹਨਾਂ ਵਿਚਾਰਿਆਂ ਦੇਖੋ ਕੀ ਕਰਦੇ ਇੱਕ ਦੋ ਦਿਨਾਂ 'ਚ, ਅਲਟੀਮੇਟਲੀ ਤਾਂ ਕੋਈ ਬੰਦਾ ਦੇਣਗੇ, ਜੋ ਹਿਸਾਬ ਨਾਲ ਹੋਊਗਾ ਉਦੋਂ ਦੇਖਿਆ ਜਾਏਗਾ। ਪਰ ਅੱਜ ਦੀ ਡੇਟ 'ਚ ਕੋਈ ਕਿਸੇ ਤਰ੍ਹਾਂ ਦੀ ਆਮ ਆਦਮੀ ਪਾਰਟੀ ਦਾ ਕਿਸੇ ਵੀ ਹੋਰ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ। ਚੜ੍ਹਦੀ ਕਲਾ 'ਚ ਸਾਰਾ ਕੁਝ ਸਾਡਾ ਵੀਰ ਲਾਲਜੀਤ ਸਿੰਘ ਭੁੱਲਰ, ਅਸੀਂ ਉਹਨੂੰ ਚੜ੍ਹਦੀ ਕਲਾ 'ਚ ਇੱਥੋਂ ਜਿਤਾ ਕੇ ਭੇਜਾਂਗੇ।
ਜੇ ਗੱਲ ਕਰੀਏ ਤਾਂ ਲੋਕਾਂ ਦੇ ਵਿੱਚ ਜੇ ਤੁਸੀਂ ਜਾਂਦੇ ਤਾਂ ਵਿਚਰਦੇ ਹੋ, ਤਾਂ ਕਿਹੜੇ ਕਿਹੜੇ ਮੁੱਦੇ ਆ ਕਿ ਜਿਹੜੇ ਕਿ ਪਾਰਟੀ ਨੂੰ ਮਤਲਬ ਕਿ ਆਧਾਰ ਬਣਾ ਕੇ ਤਾਂ ਉਹ ਲੋਕਾਂ ਨੂੰ ਕਹਿ ਲਓ ਕਿ ਵਿਚਾਰ ਵਟਾਂਦਰਾ ਕੀਤਾ ਜਾਂਦਾ ਲੋਕਾਂ ਨਾਲ?
ਨਹੀਂ, ਲੋਕਾਂ ਲੋਕਾਂ ਦੇਖਿਓ, ਲੋਕੀ ਖੁਦ ਜਾਣਦੇ ਆ ਕਿ ਇਹ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਸਾਹਿਬ, ਇਹ ਵਾਅਦੇ ਨਹੀਂ ਕਰਦੇ, ਇਹ ਗਰੰਟੀਆਂ ਕਰਦੇ। ਜਿੰਨੀਆਂ ਗਰੰਟੀਆਂ ਕੀਤੀਆਂ ਉਹ ਸਾਰੀਆਂ ਪੂਰੀਆਂ ਕੀਤੀਆਂ ਗਈਆਂ। ਔਰ ਇਸੇ ਕਰਕੇ ਮੈਂ ਤੈਨੂੰ ਜਿਸ ਤਰ੍ਹਾਂ ਪਹਿਲਾਂ ਕਿਹਾ, ਸਾਨੂੰ ਕਹਿਣ ਦੀ ਲੋੜ ਨਹੀਂ, ਉਹ ਕਹਿੰਦੇ ਵੀ ਸਾਰੇ ਇੱਕ ਦੇਖੋ ਜਿੰਨੇ ਵੀ ਸਰਵਿਸ ਸੀਗੀਆਂ ਇਕਤਾਲੀ ਬਤਾਲੀ ਸਰਵਿਸ, ਉਹਨਾਂ ਦੇ ਡੋਰ ਸਟੈਪ ਤੇ ਜਾ ਕੇ ਉਹਨਾਂ ਦੇ ਮਸਲੇ ਹੱਲ ਹੋ ਰਹੇ ਨੇ। ਬਿਜਲੀ ਮੁਫਤ ਮਿਲ ਰਹੀ ਹੈ, ਕਿਸਾਨਾਂ ਨੂੰ ਬਿਜਲੀ ਨਿਰਵਿਘਨ ਮਿਲ ਰਹੀ ਹੈ। ਹਰ ਇੱਕ ਤਰ੍ਹਾਂ ਦੇ ਜਿੰਨੇ ਵਾਅਦੇ ਕੀਤੇ, ਹਰ ਇੱਕ ਪਿੰਡ ਦੇ ਵਿੱਚ ਲਾਗੇ ਬੰਨੇ ਸਾਰੇ ਜਿਹੜੇ ਮੁਹੱਲਾ ਕਲੀਨਿਕ ਬਣ ਰਹੇ, ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਹੈ। ਲੋਕ ਬਹੁਤ ਖੁਸ਼ ਨੇ ਔਰ ਇਸੇ ਖੁਸ਼ੀ ਨੂੰ ਮੁੱਖ ਰੱਖਦੇ ਆ ਉਹ ਤਤਪਰ ਨੇ, ਪਹਿਲੀ ਤਰੀਕ ਦੀ, ਪਹਿਲੀ ਜੂਨ ਦੀ ਉਡੀਕ ਕਰਦੇ ਨੇ ਔਰ ਸਾਡੇ ਨਾਲ ਨੇ ਜੀ।
ਹੁਣ ਤੱਕ ਤੁਹਾਡੇ ਵੱਲੋਂ ਕਿੰਨੇ ਕੁ ਪਿੰਡਾਂ ਦੇ ਅਤੇ ਕਿੰਨੇ ਕੁ ਸ਼ਹਿਰ ਦੇ ਵਾਰਡਾਂ ਦਾ ਦੌਰਾ ਕਰ ਚੁੱਕੇ?
ਮੇਰੇ ਕੋ ਮੇਰੇ ਕੋਲ ਦੋਨੇ ਦੇ ਤੇਈ ਪਿੰਡਾਂ ਦਾ ਹੈ, ਉਹਦੇ ਵਿੱਚ ਤਕਰੀਬਨ ਮੈਂ ਚੌਦਾਂ ਪਿੰਡ ਸਾਰੇ ਕਵਰ ਕਰ ਰਹੇ ਨੇ। ਬਹੁਤ ਵਧੀਆ ਉਤਸ਼ਾਹ, ਜਿਹੜੇ ਪਿੰਡ ਰਹਿੰਦੇ ਨੇ ਉਹ ਇੱਕ ਦੇ ਦਿਨ, ਜਿਸ ਤਰ੍ਹਾਂ ਕੱਲ੍ਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪੱਟੀ ਰੈਲੀ, ਅਸੀਂ ਉੱਥੇ ਜਾਣਾ। ਅੱਜ ਕੱਲ੍ਹ ਦਾ ਪ੍ਰੋਗਰਾਮ ਇਸ ਕਰਕੇ ਥੋੜ੍ਹਾ ਢਿੱਲਾ ਰਿਹਾ। ਕੱਲ੍ਹ ਤੋਂ ਬਾਅਦ ਫਿਰ ਅਸੀਂ ਪੂਰੇ ਉਸੇ ਤਰ੍ਹਾਂ ਪਿੰਡਾਂ ਦੇ ਵਿੱਚ ਸਵੇਰੇ ਸ਼ਾਮੀ ਜਾ ਕੇ ਡੋਰ ਟੂ ਡੋਰ ਵੀ ਕਰ ਰਹੇ ਹਾਂ, ਨੁੱਕੜ ਮੀਟਿੰਗਾਂ ਵੀ ਕਰ ਰਹੇ ਹਾਂ, ਹਰ ਤਰ੍ਹਾਂ ਲੋਕਾਂ ਦੇ ਨਾਲ ਸੰਪਰਕ ਕਰ ਰਹੇ ਹਾਂ।
ਲੱਗਦਾ ਕਿ ਤੁਹਾਨੂੰ ਐਤਕੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਕੋਈ ਬਦਲਾਵ ਨਜ਼ਰ ਆਊਗਾ?
ਮੈਂ ਤੈਨੂੰ ਦੱਸਣੇ, ਬਦਲਾਅ ਇਹ ਹੋਊ ਕਿ ਤੇਰਾਂ ਜ਼ੀਰੋ ਹੋਊ, ਇੱਕ ਤਰਫਾ ਲੋਕ ਹੋਏ ਪਏ ਨੇ। ਆਮ ਆਦਮੀ ਪਾਰਟੀ ਦੇ ਤੇਰਾਂ ਦੇ ਤੇਰਾਂ ਐਮ ਪੀ ਲੋਕੀ ਜਿਤਾਉਣ ਲਈ ਤਤਪਰ ਨੇ। ਇਹ ਇਹ ਤੋਂ ਵੱਡਾ ਬਦਲਾਅ ਕੀ ਹੋ ਸਕਦਾ? ਔਰ ਮੋਦੀ ਸਾਹਿਬ ਨੂੰ ਝੋਲਾ ਚੁਕਾ ਕੇ ਘਰੇ ਭੇਜਣ ਲਈ ਲੋਕ ਤਤਪਰ ਨੇ। ਬਹੁਤ ਵੱਡਾ ਬਦਲਾਅ ਹੋਊਗਾ, ਤੁਸੀਂ ਦੇਖੋ।